Patiala Powercom Head Office ਦੇ ਅੱਗੇ ਬੇਰੁਜ਼ਗਾਰ ITI Apprenticeship ਹੋਲਡਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਹੈੱਡ ਆਫਿਸ ਦੇ ਮੇਨ ਗੇਟ ਨੂੰ ਬੰਦ ਕਰ ਦਿੱਤਾ ਗਿਆ। ਇਸ ਮੌਕੇ ਅਪ੍ਰੈਂਟਿਸਸ਼ਿਪ ਹੋਲਡਰਾਂ ਨੇ ਕਿਹਾ ਕਿ ਅਸੀਂ ITI degree holder ਹਾਂ ਅਤੇ ਪੂਰੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ। ਪਿਛਲੇ ਸਮੇਂ ਦੇ ਵਿੱਚ ਅਸੀਂ ਫਾਜ਼ਿਲਕਾ ਵਿੱਚ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਸੀ, ਜਿਸ ਮਗਰੋਂ ਸਾਨੂੰ ਉੱਥੋਂ ਦੇ ਵਿਧਾਇਕ ਨੇ ਭਰੋਸਾ ਦਿੱਤਾ ਸੀ ਕਿ ਤੁਹਾਡੀ ਇੱਕ ਮਹੀਨੇ ਦੇ ਅੰਦਰ ਅੰਦਰ ਉੱਚ ਅਧਿਕਾਰੀਆਂ ਨਾਲ ਮੀਟਿੰਗ ਕਰਵਾ ਕੇ ਤੁਹਾਡੀਆਂ ਮੰਗਾਂ ਨੂੰ ਮੰਨ ਲਿਆ ਜਾਵੇਗਾ, ਪਰ ਅਜਿਹਾ ਨਹੀਂ ਹੋਇਆ, ਜਿਸ ਤੋਂ ਮਜਬੂਰ ਹੋ ਕੇ ਅੱਜ ਅਸੀਂ Powercom Head Office ਦੇ ਅੱਗੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਏ ਹਾਂ। ਉਹਨਾਂ ਕਿਹਾ ਕਿ ਪੂਰੇ ਪੰਜਾਬ ਵਿੱਚ ਜਿੰਨੇ ਵੀ ITI Apprenticeship holder ਹਨ, ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਨ ਅਤੇ ਪਾਵਰਕਾਮ ਦੇ ਵਿੱਚ ਨੌਕਰੀ ਕਰਨ ਦੇ ਯੋਗ ਹਨ। ਇਸ ਲਈ ਪਾਵਰਕਾਮ ਨੂੰ ਇਹ ਅਸਾਮੀਆਂ ਤੁਰੰਤ ਭਰ ਕੇ ਸਾਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ, ਪਰ ਪਾਵਰਕਾਮ ਅਜਿਹਾ ਨਹੀਂ ਕਰ ਰਿਹਾ, ਜਿਸ ਕਰਕੇ ਪੂਰੇ ਪੰਜਾਬ ਤੋਂ ਆਏ ਅਪ੍ਰੈਂਟਿਸਸ਼ਿਪ ਹੋਲਡਰ ਇਹ ਪ੍ਰਦਰਸ਼ਨ ਵਿੱਚ ਸ਼ਾਮਲ ਹੋ ਕੇ ਪਾਵਰਕਾਮ ਦਾ ਵਿਰੋਧ ਕਰ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਿਆ ਗਿਆ, ਇਹ ਪ੍ਰਦਰਸ਼ਨ ਹੋਰ ਵੀ ਵੱਡਾ ਹੋਵੇਗਾ ਤੇ Powercom Head Office ਦੇ ਅੱਗੇ ਅਸੀਂ ਪੱਕਾ ਮੋਰਚਾ ਲਗਾ ਕੇ ਬੈਠ ਜਾਵਾਂਗੇ।
ਸ਼ੇਰਬਾਜ ਸਿੰਘ ਜੀ।
ਕਿਹੜੀ ਯੂਨੀਅਨ ਤੁਹਾਡੀ?
ਅਸੀਂ IT pass union ਵੱਲੋਂ ਜੀ।
ਕੀ ਮੰਗ ਹੈ, ਕੀ ਮੰਗ ਲੈ ਕੇ?
ਸਾਡੀ ਮੰਗ ਹੈ ਕਿ ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ 5000 ਜਾਰੀ ਕੀਤੀਆਂ ਜਾਵਣ, ਜੋ ਕਿ ਅਸੀਂ ਪਿੱਛੇ ਹਰੇਕ ਡਿਸਟ੍ਰਿਕਟ ਵਿੱਚ ਮੀਟਿੰਗ ਕਰ ਚੁੱਕੇ ਹਾਂ ਔਰ ਹਰੇਕ ਡਿਸਟ੍ਰਿਕਟ ਵਿੱਚ ਮੰਗ ਪੱਤਰ ਵੀ ਦੇ ਚੁੱਕੇ ਹਾਂ। ਉਸ ਤੋਂ ਬਾਅਦ ਸਾਡੀ 17 ਤਰੀਕ ਨੂੰ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਇੱਕ ਪ੍ਰਦਰਸ਼ਨ ਸੀ, ਜੋ ਰੋਡ ਰੈਲੀ ਕੱਢੀ ਗਈ, ਜਿਸ ਰੈਲੀ ਵਿੱਚ ਸਾਨੂੰ ਫਾਜ਼ਿਲਕਾ ਦੇ ਵਿਧਾਇਕ ਨਾਲ ਮੀਟਿੰਗ ਕੀਤੀ ਗਈ। ਉਸ ਤੋਂ ਬਾਅਦ ਸਾਨੂੰ 2 ਦਿਨਾਂ ਦਾ ਲਾਰਾ ਲਾਇਆ ਗਿਆ, ਜਿਸ ਵਿੱਚ 2 ਦਿਨਾਂ ਲਾਰਾ ਲਾਉਣ ਤੋਂ ਬਾਅਦ ਸਾਨੂੰ ਫਿਰ ਦੁਬਾਰਾ ਫੋਨ ਕੀਤਾ ਗਿਆ ਵਿਧਾਇਕ ਨੂੰ। ਜਦੋਂ ਦੁਬਾਰਾ ਵਿਧਾਇਕ ਨੂੰ ਫੋਨ ਕੀਤਾ ਗਿਆ ਤਾਂ ਸਾਨੂੰ ਸਿਰਫ ਇੱਕ ਲਾਰਾ ਲਾਇਆ ਗਿਆ ਵੀ ਤੁਹਾਡਾ ਇੱਕ ਮੰਥ ਦੇ ਵਿੱਚ ਵਿੱਚ ਮੀਟਿੰਗ ਕਰਵਾਈ ਦਿੱਤੀ ਜਾਵੇਗੀ, ਪਰ ਇੱਕ ਮੰਥ ਵਿੱਚ ਅਸੀਂ ਇਹ ਮੀਟਿੰਗ ਨਹੀਂ ਕਰਨੀ। ਸਾਨੂੰ ਮੀਟਿੰਗ, ਅਸੀਂ ਕਿਹਾ ਵੀ ਸਾਨੂੰ 2-4 ਦਿਨਾਂ ਦੇ ਵਿੱਚ ਵਿੱਚ ਮੀਟਿੰਗ ਕੀਤੀ ਜਾਵੇ, ਪਰ ਇਸ ਲਾਰੇ ਸਾਡੀ ਮੀਟਿੰਗ ਤੋਂ ਪੰਜਾਬ ਸਰਕਾਰ ਵੀ ਭੱਜੀ ਤੇ ਬਿਜਲੀ ਮੰਤਰੀ ਵੀ ਭੱਜੇ, ਫਾਜ਼ਿਲਕਾ ਦੇ ਵਿਧਾਇਕ ਵੀ ਸਾਡੀ ਇਸ ਮੀਟਿੰਗ ਤੋਂ ਭੱਜੇ।
ਕਿੰਨੇ ਸਮੇਂ ਲਈ ਪ੍ਰਦਰਸ਼ਨ ਜਾਰੀ ਰਹੇਗਾ?
ਪ੍ਰਦਰਸ਼ਨ ਸਾਨੂੰ ਇੱਥੇ ਅੱਧਾ ਘੰਟਾ ਹੋ ਗਿਆ, ਅਜੇ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਨਹੀਂ ਪਹੁੰਚਾ। ਜੇਕਰ ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ ਸਾਨੂੰ, ਅਸੀਂ ਇੱਥੇ ਜਿੰਨਾ ਤੱਕ ਲੜਨਾ ਪਿਆ, ਅਸੀਂ ਹਮੇਸ਼ਾ ਲਈ ਇੱਥੇ ਲੜਾਂਗੇ।
ਕਿੰਨੇ ਸਮੇਂ ਤੋਂ ਤੁਹਾਡੀ ਇਹ ਮੰਗਾਂ ਜਿਹੜੀ ਚੱਲ ਰਹੀ ਹੈਗੀ?
ਸਾਡੀਆਂ ਮੰਗਾਂ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀਆਂ। ਹਰੇਕ ਡਿਸਟ੍ਰਿਕਟ ਵਿੱਚ ਮੀਟਿੰਗਾਂ ਵੀ ਕਰ ਚੁੱਕੇ ਹਾਂ, ਹਰੇਕ ਡਿਸਟ੍ਰਿਕਟ ਵਿੱਚ ਮੰਗ ਪੱਤਰ ਵੀ ਦੇ ਚੁੱਕੇ ਹਾਂ, ਪਰ ਸਾਡੀ ਕਿਸੇ ਵੀ ਡਿਸਟ੍ਰਿਕਟ ਵਿੱਚ ਕੋਈ ਵੀ ਸਾਡੀ ਇਸ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ।
ਅੱਜ ਤੁਸੀਂ ਪੂਰੇ ਪੰਜਾਬ ਚੋਂ ਇਕੱਠੇ ਹੋਏ ਜਾਂ ਇਕੱਲੇ ਪਟਿਆਲੇ ਤੋਂ ਹੀ?
ਅਸੀਂ ਆਲ ਪੰਜਾਬ ਚੋਂ ਇਕੱਠੇ ਹੋਏ, ਹਰੇਕ ਡਿਸਟ੍ਰਿਕਟ ਚੋਂ ਸਟੂਡੈਂਟ ਸਾਡੇ ਕੋਲ ਪਹੁੰਚੇ ਨੇ, ਬੇਰੁਜ਼ਗਾਰ ITI ਪਾਸ ਵਿਦਿਆਰਥੀ ਪਹੁੰਚੇ ਨੇ, ਜਿਨ੍ਹਾਂ 1 ਲੱਖ ਲੱਖ ਫੀਸ ਭਰ ਕੇ ਅੱਜ ਸੜਕਾਂ ਤੇ ਸਰਕਾਰ ਨੇ ਰੋਕਤਾ। ਸਰਕਾਰ ਇਹ ਕਹਿੰਦੀ ਹੁੰਦੀ ਸੀ ਜਦੋਂ ਸੱਤਾ ਵਿੱਚ ਆਈ ਸੀ ਇਹ ਕਹਿੰਦੀ ਸੀ ਨਾ ਕਦੇ ਧਰਨੇ ਲੱਗਣਗੇ, ਸਟੂਡੈਂਟ ਦਾ ਅਸੀਂ ਪਹਿਲੇ ਨੰਬਰ ਤੇ ਕੰਮ ਕਰਾਂਗੇ। ਪਹਿਲੇ ਨੰਬਰ ਤੇ ਕੀ ਕਰਨਾ, ਇਹਨਾਂ ਦੂਜੀਆਂ ਸਰਕਾਰਾਂ ਨਾਲ ਵੀ ਕੰਮ ਸਾਰਾ ਖਰਾਬ ਕਰ ਦਿੱਤਾ।
ਹੁਣ ਮੁੱਖ ਮੰਗ ਕੀ ਮੰਗਦੇ ਹੋ?
ਸਾਡੀ ਮੰਗ ਇੱਕੋ ਹੀ ਹੈ, ਸਾਡੀ 5000 ਅਪ੍ਰੈਂਟਿਸ ਦੀ ਪੋਸਟ ਜਾਰੀ ਕੀਤੀ ਜਾਵੇ। ਜੇਕਰ 5000 ਅਪ੍ਰੈਂਟਿਸ ਦੀ ਪੋਸਟ ਜਾਰੀ ਨਹੀਂ ਕੀਤੀ ਨਹੀਂ, ਸਾਡੀ ਕੋਈ ਨੌਕਰੀ ਦੀ ਮੰਗ ਨਹੀਂ, ਅਸੀਂ ਸਿਰਫ ਇੱਕ ਟ੍ਰੇਨਿੰਗ ਮੰਗਦੇ ਪਏ। ਸਾਡੀ ਟ੍ਰੇਨਿੰਗ ਲਾਈ ਜਾਵੇ, ਕੱਲ੍ਹ ਨੂੰ ਸਾਡਾ ਵੀ ਕਿਸੇ ਨਾਲ ਕੰਪੀਟੀਸ਼ਨ ਹੋਵੇ। ਜੋ ਪਿੱਛੇ ਗੱਲ ਕੀਤੇ 2500 ਪੋਸਟਾਂ ਆਈਆਂ ਨੇ, ਉਸ ਵਿੱਚ 600 ਬੰਦੇ ਅਪ੍ਰੈਂਟਿਸ ਵਾਲੇ ਸੀ, ਜੋ ਕਿ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਉਹਦੇ ਵਿੱਚ ਕੀ ਕੰਪੀਟੀਸ਼ਨ ਹੋਏਗਾ।
ਹੁਣ ਅਗਲਾ ਕਦਮ ਕੀ ਰਹੂਗਾ ਤੁਹਾਡਾ?
ਸਾਡਾ ਕਦਮ ਇਹ ਹੈਗਾ, ਅਸੀਂ ਅੱਧਾ ਘੰਟਾ ਵੇਟ ਕਰਾਂਗੇ। ਜੋ ਸਾਡੀ ਕਮੇਟੀ ਹੈ ਜੋ ਫੈਸਲਾ ਕਰੇਗੀ, ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ, ਜੇ ਗੇਟ ਤੱਕ ਵੀ ਜਾਣਾ ਪਿਆ ਅਸੀਂ ਗੇਟ ਤੱਕ ਵੀ ਜਾਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।